ਚਲੋ ਮੇਰੀ ਵੀ ਗਲਤੀ ਸੀ ਵੀ ਜੋ ਵੀ ਸਾਰਾ ਕੁਝ ਸੀ ਹਨਾ ਵਿਆਹ ਤੋਂ ਪਹਿਲਾਂ, ਪਰ ਮੈਨੂੰ ਇਹ ਸੀਗਾ ਵੀ ਇੱਕ ਟਰਸਟ ਕੀਤਾ ਮੈਂ ਉਹਦੇ ਤੇ ਵੀ ਚਲੋ ਵਿਆਹ ਉਹਨੇ ਹੋਣਾ ਹਨਾ, ਵੀ ਘਰੇ ਆਉਣੀ ਜਾਣੀ ਸਾਰਾ ਕੁਝ ਆ, ਤੇ ਬਟ ਮੈਨੂੰ ਨਹੀਂ ਸੀ ਪਤਾ ਵੀ ਉਹਨੇ ਆਹ ਕੁਝ ਕਰ ਦੇਣਾ। ਤੇ ਹੁਣ ਮੈਂ ਇਹੀ ਦੱਸਣਾ ਚਾਹੁੰਦੀ ਆ ਵੀ ਜੋ ਸੋਸ਼ਲ ਮੀਡੀਆ ਤੇ ਚੱਲ ਰਿਹਾ ਉਹ ਵੀ ਸੱਚ ਆ, ਜਿਹੜੀਆਂ ਵੀਡੀਓਜ਼ ਚੱਲ ਰਹੀਆਂ ਉਹ ਵੀ ਸੱਚ ਆ, ਉਹ ਫੇਕ ਨਹੀਂ ਹੈਗੀਆਂ। ਤੇ ਉਹ ਵੀਡੀਓਜ਼ ਮੇਰੀਆਂ ਪ੍ਰਭ ਦੇ ਨਾਲ ਆ, ਇਹ ਵੀ ਸੱਚ ਆ। Because ਹੁਣ ਮੇਰੇ ਤੇ ਇਹ ਐਲੀਗੇਸ਼ਨ ਆ ਵੀ ਉਹ ਵੀਡੀਓਜ਼ ਪ੍ਰਭ ਦੇ ਨਾਲ ਨਹੀਂ ਹੈਗੀਆਂ। ਤੇ ਉਹਨੂੰ ਮੈਂ ਪੁੱਛਿਆ ਵੀ ਤੂੰ ਕਦੋਂ ਰਿਕਾਰਡ ਕੀਤੀ ਇਹ, ਤੇ ਕਹਿੰਦਾ ਵੀ ਮੈਂ ਮਤਲਬ ਤੈਨੂੰ ਨਹੀਂ ਪਤਾ ਲੱਗਣ ਦਿੱਤਾ ਇਦਾਂ ਦਾ। ਮੇਰੇ ਕੋਲ ਹਜੇ ਬਹੁਤ ਪ੍ਰੂਫ ਉਹਦੇ ਪਏ ਆ ਹੋਰ ਵੀ, ਤੇ ਉਦੋਂ ਪਤਾ ਲੱਗਾ ਸੀਗਾ ਮੈਨੂੰ ਵੀ। ਤੇ ਉਸ ਤੋਂ ਬਾਅਦ ਮੈਂ ਬਲੈਕਮੇਲ ਹੋਈ ਬਹੁਤ ਜ਼ਿਆਦਾ, ਮੈਂ ਡਿਪਰੈਸ਼ਨ ਚ ਗਈ ਆ। ਮੇਰੀਆਂ ਰਿਪੋਰਟਸ ਪਈਆਂ, ਤੁਸੀਂ ਵੇਖ ਸਕਦੇ ਆ। ਉੱਥੇ ਡੀਐਮਸੀ ਤੋਂ ਇੱਕ ਪ੍ਰਾਈਵੇਟ ਡਾਕਟਰ ਆ, ਤੇ ਉੱਥੋਂ ਮੇਰੇ ਸਾਰਾ ਟ੍ਰੀਟਮੈਂਟ ਚੱਲਿਆ, ਅੱਜ ਤੱਕ ਚੱਲਦਾ ਆ, ਅਪ੍ਰੈਲ ਚ ਸ਼ੁਰੂ ਹੋਇਆ ਸੀਗਾ। ਤੇ ਅਸੀਂ ਇੱਕ ਦੂਜੇ ਨਾਲ ਸਾਡੀ ਜਿਹੜੀ ਅਣਬਣ ਹੋਈ ਆ ਉਹ ਫੈਬਰੂਅਰੀ ਚ ਹੋਈ ਸੀ 2025।
ਅੱਛਾ, ਇਹ ਫਰਵਰੀ ਦੀ ਗੱਲ ਹੈ ਸਾਰੀ।
ਹਾਂਜੀ, ਇਹ 2025 ਦੀ ਫਰਵਰੀ ਦੀ ਗੱਲ ਹੈ।